ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਸਾਰੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਤੇ ਫੇਸਬੁੱਕ ਤੇ ਵੀ ਆਪਣਾ ਪੇਜ ਬਣਿਆ ਹੈ ਤੇ ਫੇਸਬੁੱਕ ਪੇਜ ਨੂੰ ਵੀ ਫੋਲੋ ਜ਼ਰੂਰ ਕਰ ਦਿਓ। ਗੁਰਪ੍ਰੀਤ ਕੌਰ ਫੇਸਬੁੱਕ ਪੇਜ ਦਾ ਨਾਮ ਹੈਗਾ ਤੇ ਠੀਕ ਹੈ। ਤੇ ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਬਹੁਤ ਸੋਹਣੇ ਡਿਜ਼ਾਈਨ ਨੇਗੇ ਜਿਹੜੇ ਬਣੇ ਹੋਏ ਨੇਗੇ। ਤੁਸੀਂ ਕਿਸੇ ਵੀ ਸਟੱਫ ਤੇ ਕਿਸੇ ਵੀ ਕੱਪੜੇ ਤੇ ਤੁਸੀਂ ਇਹ ਡਿਜ਼ਾਈਨ ਬਣਵਾ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੈਗਾ ਜੀ, ਇਹ ਹੈਗਾ ਆਪਣਾ ਨੇਵੀ ਬਲੂ ਕਲਰ ਦਾ ਸੂਟ ਹੈ, ਕਰੇਪ ਦੇ ਉੱਪਰ ਬਣਾਇਆ ਹੋਇਆ ਇਹ ਆਪਾਂ ਨੇ, ਠੀਕ ਹੈ ਜੀ। ਤੇ ਨੈਚੁਰਲ ਕਰੇਪ ਦੇ ਉੱਪਰ ਆਪਾਂ ਨੇ ਇਹ ਸੂਟ ਰੈਡੀ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਨੇ ਸ਼ਰਟ ਦੇ ਵਿੱਚ ਆਪਾਂ ਨੇ ਇਹਦੇ ਵਿੱਚ ਪੈਨਲ ਰੱਖੇ ਹੋਏ ਆ, ਠੀਕ ਹੈ। ਪੂਰੀ ਸ਼ਰਟ ਦੇ ਵਿੱਚ ਪੈਨਲ ਪਾਏ ਹੋਏ ਆਗੇ। ਦੇਖੋ ਜੀ, ਕੰਮ ਦੇਖ ਸਕਦੇ ਹੋ ਤੁਸੀਂ, ਕੰਮ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋਗੇ। ਬਹੁਤ ਸੋਹਣਾ ਵਰਕ ਹੈ ਜਿਹੜਾ ਆਪਣਾ ਕਰਿਆ ਹੋਇਆ ਹੁੰਦਾ ਹੈਗਾ। ਇਸ ਤਰ੍ਹਾਂ ਸ਼ਰਟ ਦੇ ਵਿੱਚ ਪੈਨਲ ਜਿਹੜੇ ਬਣਾਏ ਹੋਏ ਹੈਗੇ, ਠੀਕ ਹੈ। ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ, ਥ੍ਰੈਡ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਵਰਕ ਕਰਾਉਣ ਲਈ ਤੁਸੀਂ ਆਪਣਾ ਸਾਨੂੰ ਘੇਰਾ ਲੈਂਥ ਦਾ ਨਾਪ ਜ਼ਰੂਰ ਸੈਂਡ ਕਰ ਦਿਆ ਕਰੋ। ਤੇ ਬਹੁਤ ਸੋਹਣਾ ਕੰਮ ਹੈ ਜਿਹੜਾ ਕਰਿਆ ਹੋਇਆ ਹੈਗਾ। ਤੇ ਆਹ ਵਾਲਾ ਵਰਕ ਹੋਊਗਾ ਜਿਹੜਾ ਇਹ ਆਪਾਂ ਨੇ ਇਹਦੀ ਬਾਜ਼ੂ ਦੇ ਉੱਪਰ ਕੀਤਾ ਹੋਇਆ, ਠੀਕ ਹੈ ਜੀ। ਤੇ ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਜਿਹੜਾ ਕੰਮ ਆ ਉਹ ਆਪਾਂ ਜ਼ਰੂਰ ਚੈੱਕ ਕਰਾਉਣੇ ਆਂਗੇ। ਤੇ ਬਹੁਤ ਸੋਹਣੇ ਕਲਰ ਪਾਏ ਹੋਏ ਆਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਸ਼ਰਟ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਤੇ ਇਹ ਮੈਚਿੰਗ ਦੇ ਵਿੱਚ ਸੂਟ ਰੈਡੀ ਕੀਤਾ ਹੈ, ਮੈਚਿੰਗ ਸੂਟ ਹੈ। ਤੇ ਇਸ ਤਰ੍ਹਾਂ ਦੀ ਇਹਦੇ ਨਾਲ ਬਾਟਮ ਹੈ ਜਿਹੜੀ ਰੱਖੀ ਹੋਈ ਹੈਗੀ, ਠੀਕ ਹੈ। ਤੁਸੀਂ ਆਲ ਓਵਰ ਕਰਨਾ ਤਾਂ ਆਲ ਓਵਰ ਵੀ ਕਰ ਸਕਦੇ ਹੋ, ਮੈਚਿੰਗ ਰੱਖਣਾ ਤਾਂ ਮੈਚਿੰਗ ਵੀ ਰੱਖ ਸਕਦੇ ਹੋ। ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਜੇ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਬਾਟਮ ਨਾਲ ਦਾ ਰੱਖਿਆ ਹੋਇਆ ਹੈਗਾ। ਤੇ ਬਾਟਮ ਵਾਲਾ ਕਲਰ ਆਪਾਂ ਦੁਪੱਟੇ ਦਾ ਰੱਖਿਆ ਹੈ। ਦੁਪੱਟੇ ਨੂੰ ਸ਼ਰਟ ਨਾਲ ਦੀ ਲੇਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਸੈਮੀ ਚਨੂਨ ਦਾ ਦੁਪੱਟਾ ਲੱਗਿਆ ਹੈ, ਨਾ ਭਾਰਤ ਦੀ ਕੁਆਲਿਟੀ ਹੋਊ ਦੁਪੱਟੇ ਦੀ। ਜਿਹੜਾ ਨਾ ਭਾਰਤ ਦਾ ਦੁਪੱਟਾ ਹੁੰਦਾ ਇਹ ਬਹੁਤ ਸੋਹਣਾ ਹੁੰਦਾ, ਸੌਫਟ ਦੁਪੱਟਾ ਹੁੰਦਾ ਹੈਗਾ, ਠੀਕ ਹੈ ਜੀ। ਇੱਕ ਹਾਰਡ ਦੇ ਵਿੱਚ ਵੀ ਆਉਂਦੇ ਚਨੂਨ ਵਾਲੇ, ਪਰ ਇਹ ਆਪਣੇ ਕੋਲ ਜਿਹੜਾ ਹੁੰਦਾ ਇਹ ਸੌਫਟ ਵਾਲਾ ਹੁੰਦਾ ਹੈਗਾ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ।
ਵਿਦ ਦੁਪੱਟਾ, ਠੀਕ ਹੈ ਜੀ। ਜੇ ਤੁਸੀਂ ਬਾਟਮ ਤੇ ਵਰਕ ਕਰਵਾਓਗੇ ਤਾਂ ਸੂਟ ਦਾ ਪ੍ਰਾਈਸ ਉਹਦੇ ਨਾਲ ਥੋੜਾ ਬਹੁਤਾ ਵੱਧ ਜਾਂਦਾ ਹੈਗਾ। ਲਓ ਜੀ, ਇਹ ਵਾਲਾ ਕਲਰ ਆਪਾਂ ਨੇ ਸਿਲਕ ਪਸ਼ਮੀਨੇ ਦੇ ਉੱਪਰ ਰੱਖਿਆ ਹੋਇਆ, ਠੀਕ ਹੈ ਜੀ। ਇਹ ਵਾਲਾ ਡਿਜ਼ਾਈਨ ਵੀ ਆਪਣਾ ਕਾਫੀ ਜ਼ਿਆਦਾ ਹਿੱਟ ਰਿਹਾ, ਹਿੱਟ ਸੁਪਰ ਹਿੱਟ ਡਿਜ਼ਾਈਨ ਰਿਹਾ ਹੁਣ ਤੱਕ, ਠੀਕ ਹੈ। ਤੇ ਇਸ ਤਰ੍ਹਾਂ ਸਿਲਕ ਪਸ਼ਮੀਨੇ ਦਾ ਸਟੱਫ ਹੋਊਗਾ ਇਹ, ਠੀਕ ਹੈ ਜੀ। ਤੁਸੀਂ ਕਿਸੇ ਵੀ ਸਟੱਫ ਤੇ ਇਹ ਡਿਜ਼ਾਈਨ ਬਣਾ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਤੇ ਵਰਕ ਕਰਿਆ ਹੋਇਆ ਤੇ ਇਸ ਤਰ੍ਹਾਂ ਦੇ ਇਹਦੇ ਵਿੱਚ ਥ੍ਰੈਡ ਕਲਰ ਲਾਏ ਹੋਏ ਹੈਗੇ। ਤੁਸੀਂ ਜਿਸ ਤਰ੍ਹਾਂ ਦੇ ਲਗਵਾਉਣੇ ਲਗਵਾ ਸਕਦੇ ਹੋ। ਇਹ ਘੇਰੇ ਦੇ ਉੱਪਰ ਆ ਗਿਆ ਤੇ ਇਸ ਤਰ੍ਹਾਂ ਚਾਕਾਂ ਦੇ ਉੱਪਰ ਆ ਗਿਆ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਇਹ ਵਰਕ ਕਰਿਆ ਹੋਇਆ। ਹੁਣ ਤੱਕ ਆਪਾਂ ਕਾਫੀ ਸੂਟ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਬਣਾ ਚੁੱਕੇ ਆਂਗੇ ਤੇ ਇਹਦਾ ਇਹਦੀ ਬਾਜ਼ੂ ਦੇ ਉੱਪਰ ਵੀ ਆਪਾਂ ਵਰਕ ਦਿਖਾਉਨੇ ਆ ਤੁਹਾਨੂੰ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੀ ਵੇਲ ਹੈ ਜਿਹੜੀ ਉਹ ਇਹਦੀ ਬਾਜੂ ਤੇ ਬਣਾਈ ਹੋਈ ਹੈ। ਬਹੁਤ ਸੋਹਣਾ ਕੰਮ ਕੀਤਾ ਹੋਇਆਗਾ ਤੇ ਤੁਸੀਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਦੇ ਕੇ ਸਾਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ, ਆਪਣਾ ਡਿਜ਼ਾਈਨ ਦੇ ਕੇ ਵੀ ਤੁਸੀਂ ਸੂਟ ਬਣਵਾ ਸਕਦੇ ਹੋਗੇ, ਠੀਕ ਹੈ ਜੀ। ਤੇ ਇਹ ਵਾਲਾ ਡਿਜ਼ਾਈਨ ਵੀ ਤੁਸੀਂ ਬਣਵਾ ਸਕਦੇ ਹੋ, ਥ੍ਰੈਡ ਕਲਰ ਵੀ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਹੈ ਜਿਹੜਾ ਆਪਣਾ ਕਰਿਆ ਹੋਇਆ ਹੁੰਦਾ ਹੈਗਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਆਪਾਂ ਸੈਮੀ ਚਨੂਨ ਦਾ ਰੱਖਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਡਾਈ ਕੀਤਾ ਹੋਇਆ। ਲਓ ਜੀ, ਬੇਸ ਕਲਰ ਰੱਖ ਕੇ ਵਿੱਚ ਆਪਾਂ ਕਾਫੀ ਕਲਰ ਐਡ ਕੀਤਾ ਹੋਇਆ ਦੁਪੱਟੇ ਦੇ ਵਿੱਚ ਤੇ ਬਹੁਤ ਸੋਹਣਾ ਦੁਪੱਟਾ ਜਿਹੜਾ ਆਪਣਾ ਡਾਈ ਕੀਤਾ ਹੋਇਆ। ਤੇ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਤੁਸੀਂ ਇਹ ਡਿਜ਼ਾਈਨ ਵੀ ਸੂਟ ਦੇ ਉੱਪਰ ਬਣਵਾ ਸਕਦੇ ਹੋਗੇ। ਲਓ ਜੀ, ਅਗਲਾ ਸੂਟ ਦਿਖਾਉਨੇ ਆਂਗੇ। ਇਹ ਆਪਾਂ ਨੇ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆਗਾ, ਠੀਕ ਹੈ ਜੀ। ਵੈਸੇ ਤੁਸੀਂ ਇਹਨੂੰ ਸਰਦੀਆਂ ਦੇ ਵਿੱਚ ਵੀ ਵੀਅਰ ਕਰ ਸਕਦੇ ਹੋਗੇ, ਕਿਉਂਕਿ ਮੇਰੇ ਕੋਲ ਖੁਦ ਆਪਣੇ ਇਹਦੇ ਨਾਲ ਦਾ ਮੈਂ ਸੂਟ ਰੈਡੀ ਕੀਤਾ ਹੋਇਆ। ਮੈਂ ਜੇ ਤੁਸੀਂ ਇਹਦੇ ਨੀਚੇ ਲਾਈਨਿੰਗ ਲਗਾਉਂਦੇ ਹੋ ਤਾਂ ਤੁਸੀਂ ਇਹਨੂੰ ਦੋਨੇ ਸੀਜ਼ਨਾਂ ਦੇ ਵਿੱਚ ਵੀਅਰ ਕਰ ਸਕਦੇ ਹੋ। ਜੇ ਲਾਈਨਿੰਗ ਨਹੀਂ ਲਾਉਂਦੇ ਹੈਗੇ ਤਾਂ ਤੁਸੀਂ ਇਹਨੂੰ ਸਿਰਫ ਗਰਮੀ ਦੇ ਵਿੱਚ ਹੀ ਵੀਅਰ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਇਹਦੇ ਉੱਪਰ ਕਰਿਆ ਹੋਇਆ ਹੈਗਾ ਤੇ ਵਰਕ ਵੀ ਦੇਖ ਸਕਦੇ ਹੋ ਤੇ ਥ੍ਰੈਡ ਕਲਰ ਵੀ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਕੀਤਾ ਹੋਇਆ। ਇਸ ਤਰ੍ਹਾਂ ਚਾਕਾਂ ਦੇ ਉੱਪਰ ਕੱਟ ਵਰਕ ਹੋ ਗਿਆ, ਫਿਰ ਇਸ ਤਰ੍ਹਾਂ ਕਾਰਨਰ ਦੇ ਉੱਪਰ ਆਪਣਾ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ, ਫਿਰ ਕੱਟ ਵਰਕ ਆ ਗਿਆ ਤੇ ਘੇਰੇ ਦੇ ਉੱਪਰ ਵੀ ਕੰਮ ਹੋਊਗਾ ਇਹਦਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਦੂਸਰੇ ਕਾਰਨਰ ਦੇ ਉੱਪਰ ਕੰਮ ਹੈ ਜਿਹੜਾ ਆਪਣਾ ਕਰਿਆ ਹੋਇਆ ਹੈਗਾ।
ਆਪਾਂ ਇਹਨੂੰ ਪ੍ਰੈਸ ਕਰਿਆ ਸੀ, ਕਾਟਨ ਦੇ ਉੱਪਰ ਤਾਂ ਵੈਸੇ ਹੀ ਵਾਲ ਪੈ ਜਾਂਦੇ ਆ। ਇਸ ਤਰ੍ਹਾਂ ਇਹਦਾ ਆਪਾਂ ਨੇ ਨੈਕ ਰੈਡੀ ਕੀਤਾ ਹੋਇਆ। ਠੀਕ ਹੈ ਜੀ, ਤੁਹਾਨੂੰ ਇਹਦੇ ਨੈਕ ਉੱਪਰ ਵੀ ਵਰਕ ਮਿਲੂਗਾ। ਤੁਸੀਂ ਨਹੀਂ ਕਰਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋਗੇ, ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਕਰਵਾ ਵੀ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੁਸੀਂ ਇਹਨੂੰ ਸਿੰਥੈਟਿਕ ਸਟੱਫ ਤੇ ਵੀ ਇਹ ਡਿਜ਼ਾਈਨ ਆ ਜਿਹੜਾ ਬਣਵਾ ਸਕਦੇ ਹੋਗੇ, ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਇਹ ਤੁਹਾਡੀ ਇੱਛਾ ਹੈਗੀ, ਤੁਸੀਂ ਜਿਹੜੇ ਸਟੱਫ ਤੇ ਮਰਜ਼ੀ ਇਹ ਡਿਜ਼ਾਈਨ ਬਣਵਾ ਸਕਦੇ ਹੋ। ਤੇ ਇਹਦੀ ਬਾਜ਼ੂ ਦੇ ਉੱਪਰ ਤੇ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਉਹ ਆਪਾਂ ਨੇ ਇਹਦੀ ਬਾਜ਼ੂ ਤੇ ਕੀਤਾ ਹੋਇਆ। ਲਓ ਜੀ, ਤੁਸੀਂ ਕੰਮ ਦੇਖ ਸਕਦੇ ਹੋ, ਥ੍ਰੈਡ ਕਲਰ ਦੇਖ ਸਕਦੇ ਹੋ। ਬਾਕੀ ਥ੍ਰੈਡ ਕਲਰ ਤੁਹਾਡੀ ਇੱਛਾ ਹੈਗੀ, ਤੁਸੀਂ ਕਿਸ ਤਰ੍ਹਾਂ ਦੇ ਬਣਾਉਣੇ ਪਵਾਉਣਾ ਚਾਹੁੰਦੇ ਹੋਗੇ ਪਵਾ ਸਕਦੇ ਹੋਗੇ। ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਆਂਗੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਦੇ ਸਕਦੇ ਹੋ। ਠੀਕ ਹੈ ਜੀ। ਲਓ ਜੀ, ਤੁਹਾਨੂੰ ਜਿਹੜਾ ਵੀ ਡਿਜ਼ਾਈਨ ਪਸੰਦ ਹੈ ਸਾਨੂੰ ਸਕਰੀਨਸ਼ਾਟ ਭੇਜ ਦਿਓ। ਆਪਣਾ WhatsApp ਦਾ ਨੰਬਰ ਹੈ ਜਿਹੜਾ ਦਿੱਤਾ ਹੋਇਆ ਹੁੰਦਾ ਸਕਰੀਨ ਤੇ। ਠੀਕ ਹੈ ਜੀ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਕਿਸੇ ਵੀ ਸਟੱਫ ਤੇ ਇਹ ਡਿਜ਼ਾਈਨ ਆ ਜਿਹੜਾ ਬਣਾ ਸਕਦੇ ਹੋ। ਲਓ ਜੀ, ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਫੁੱਲ ਪਿਓਰ ਦਾ ਰੱਖਿਆ ਹੋਇਆ, ਇਸ ਤਰ੍ਹਾਂ ਆਪਾਂ ਡਾਈ ਕੀਤਾ ਹੋਇਆ ਦੁਪੱਟਾ। ਬਹੁਤ ਸੋਹਣਾ ਦੁਪੱਟਾ ਜਿਹੜਾ ਇਹਦੇ ਨਾਲ ਆਪਣਾ ਰੈਡੀ ਕੀਤਾ ਹੋਇਆ ਹੈਗਾ। ਤੇ ਇਸ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈ ਮੈਰੂਨ ਕਲਰ ਦੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਦੁਪੱਟੇ ਨਾਲ ਸੂਟ ਦੀ ਗ੍ਰੇਸ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਜੇ ਸੂਟ ਨਾਲ ਦੁਪੱਟਾ ਵਧੀਆ ਡਾਈ ਕੀਤਾ ਹੋਇਆ ਹੁੰਦਾ ਹੈਗਾ ਤਾਂ ਸੂਟ ਹੈ ਜਿਹੜਾ ਹੋਰ ਵੀ ਬਹੁਤ ਸੋਹਣਾ ਲੱਗਦਾ ਹੈਗਾ ਬਣਿਆ ਹੋਇਆ। ਬਾਕੀ ਦੇਖੋ ਹਨਾ, ਜਦੋਂ ਸੂਟ ਸਟਿਚਿੰਗ ਹੋ ਜਾਂਦੇ ਹੈਗੇ ਤੇ ਉਦੋਂ ਵੀ ਬਹੁਤ ਸੋਹਣੇ ਬਣ ਜਾਂਦੇ ਆ। ਤੁਹਾਡੀ ਸਟਿਚਿੰਗ ਤੇ ਡਿਪੈਂਡ ਕਰਦਾ ਤੁਸੀਂ ਕਿਸ ਤਰ੍ਹਾਂ ਸੂਟ ਹੈ ਜਿਹੜਾ ਸਟਿਚਿੰਗ ਕਰਵਾਉਂਦੇ ਹੋਗੇ। ਲਓ ਜੀ, ਤੇ ਅਗਲਾ ਸੂਟ ਹੈਗਾ ਜੀ, ਇਹ ਆਪਾਂ ਨੇ ਔਰਗੈਂਜਾ ਦੇ ਉੱਪਰ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਆਰੀ ਦਾ ਕੰਮ ਕੀਤਾ ਹੋਇਆ ਆਪਾਂ ਨੇ। ਤੁਸੀਂ ਪਹਿਲਾਂ ਇਹਦਾ ਨੈਕ ਦੇਖ ਸਕਦੇ ਹੋ ਤੇ ਆਪਾਂ ਨੇ ਨੈਕ ਦੇ ਉੱਪਰ ਵਰਕ ਕਰਿਆ ਹੈਗਾ, ਨੈਕ ਦਾ ਡਿਜ਼ਾਈਨ ਦੇਖ ਸਕਦੇ ਹੋ। ਫਿਰ ਆਪਾਂ ਨੇ ਇਹਦੇ ਵਿੱਚ ਪੈਨਲ ਜਿਹੜੇ ਪਾਏ ਹੋਏ ਹੈਗੇ। ਠੀਕ ਹੈ, ਲਓ ਜੀ, ਤੁਸੀਂ ਕੋਈ ਵੀ ਵਰਕ ਸਾਤੋਂ ਕਰਵਾ ਸਕਦੇ ਹੋਗੇ, ਜਿਹੜਾ ਵੀ ਵਰਕ ਕਰਵਾਓਗੇ ਉਹ ਆਪਾਂ ਤੁਹਾਨੂੰ ਫਿਨਿਸ਼ਿੰਗ ਵਾਲਾ ਹੀ ਕਰਕੇ ਦੇਵਾਂਗੇ। ਲਓ ਜੀ, ਇਸ ਤਰ੍ਹਾਂ ਪੈਨਲ ਬਣਾਏ ਹੋਏ ਹੈਗੇ, ਫਿਰ ਆਪਾਂ ਨੇ ਇਹਦੇ ਨੈਕ ਤੇ ਵਰਕ ਕੀਤਾ ਹੋਇਆ ਹੈਗਾ ਤੇ ਆਪਾਂ ਫਿਨਿਸ਼ਿੰਗ ਤੁਹਾਨੂੰ ਚੈੱਕ ਕਰਵਾ ਸਕਦੇ ਹਾਂ।
ਲਓ ਜੀ, ਬਹੁਤ ਸੋਹਣਾ ਕੰਮ ਹੈ ਜਿਹੜਾ ਕਰਿਆ ਹੋਇਆ ਹੈਗਾ। ਤੇ ਤੁਸੀਂ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ ਡਿਜ਼ਾਈਨ ਬਣਾ ਸਕਦੇ ਹੋ। ਜੇ ਤੁਸੀਂ ਹੈਂਡ ਵਰਕ ਦਾ ਨਹੀਂ ਕਰਵਾਉਣਾ ਚਾਹੁੰਦੇ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਵੀ ਬਣਵਾ ਕੇ ਤੁਸੀਂ ਸੂਟ ਨੂੰ ਪਾਰਟੀ ਵੀਅਰ ਸੂਟ ਬਣਵਾ ਸਕਦੇ ਹੋ। ਇਹਦੇ ਵਿੱਚ ਥੋੜਾ ਬਹੁਤਾ ਹੈਂਡ ਦਾ ਟੱਚ ਵੀ ਦੇ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਇਹਦੇ ਵਿੱਚ ਨਹੀਂ ਦਿੱਤਾ ਹੋਇਆ ਹੈਗਾ। ਤੇ ਇਹ ਸੂਟ ਬਹੁਤ ਸੋਹਣਾ ਬਣਿਆ ਹੋਇਆ। ਇਹਦੀ ਬਾਜ਼ੂ ਦੇ ਉੱਪਰ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਉਹ ਇਹਦੀ ਬਾਜ਼ੂ ਦੇ ਉੱਪਰ ਬਣਾਇਆ ਹੋਇਆ, ਕਰਿਆ ਹੋਇਆ। ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਕਰਿਆ ਹੋਇਆ ਹੈਗਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਆਪਾਂ ਸੈਮੀ ਚਨੂਨ ਦਾ ਰੱਖਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਦੁਪੱਟਾ ਬਹੁਤ ਸੋਹਣਾ ਹੋਊਗਾ ਦੁਪੱਟੇ ਦਾ ਸਟੱਫ। ਤੇ ਇਸ ਤਰ੍ਹਾਂ ਦੀ ਆਪਾਂ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਆਪਾਂ ਗੋਲਡਨ ਲੇਸ ਦਿੱਤੀ ਹੈ ਦੁਪੱਟੇ ਨੂੰ, ਕਿਉਂਕਿ ਗੋਲਡਨ ਹੀ ਆਪਣਾ ਸੂਟ ਦੇ ਵਿੱਚ ਕੰਮ ਕੀਤਾ ਹੋਇਆ ਹੈਗਾ। ਤੇ ਬਹੁਤ ਸੋਹਣਾ ਦੁਪੱਟਾ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਲਓ ਜੀ, ਤੇ ਅਗਲਾ ਸੂਟ ਹੈਗਾ ਜੀ ਇਹ ਵਾਲਾ ਹੈਗਾ ਆਪਣਾ ਸ਼ਿਮਰ ਬਾਂਦਨੀ ਦੇ ਵਿੱਚ ਇਹ ਸੂਟ ਆਪਣਾ ਬੁੱਕ ਹੋਇਆਗਾ। ਤੇ ਇਹ ਵਾਲਾ ਆਪਣਾ ਸ਼ਰਟ ਰਹੂਗੀ, ਸ਼ਰਟ ਦੇ ਵਿੱਚ ਪੀਸ ਹੈਗਾ। ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ, ਢਾਈ ਮੀਟਰ ਹੀ ਤੁਹਾਨੂੰ ਬਾਟਮ ਦਾ ਸਟੱਫ ਮਿਲੂਗਾ। ਤੇ ਸ਼ਰਟ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊ ਤੇ ਤੁਸੀਂ ਵਰਕ ਕਰਾਉਣਾ ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਲੇਸਸ ਲਾ ਕੇ ਸੂਟ ਨੂੰ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਡਾਟਸ ਵਾਲੀ ਬਾਟਮ ਹੋਊਗੀ, ਠੀਕ ਹੈ ਜੀ। ਜਿਹੜੀ ਇਹ ਵਾਲੀ ਸ਼ਿਮਰ ਹੁੰਦੀ ਹੈਗੀ, ਇਹ ਬਹੁਤ ਹੀ ਸੌਫਟ ਹੈ, ਕੋਈ ਚੁੱਭਦੀ ਨਹੀਂ ਹੈਗੀ, ਬਹੁਤ ਸੋਹਣਾ ਸਟੱਫ ਹੈਗਾ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਆਪਾਂ ਨੇ ਸੈਮੀ ਚਨੂਨ ਦਾ ਰੱਖਿਆ ਹੋਇਆ ਹੈਗਾ ਤੇ ਸਿੰਗਲ ਕਲਰ ਡਾਈ ਕੀਤਾ ਹੋਇਆ ਤੇ ਇਸ ਤਰ੍ਹਾਂ ਦੀ ਲੇਸ ਲਾ ਕੇ ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ, ਠੀਕ ਹੈ ਜੀ। ਤੁਸੀਂ ਦੁਪੱਟਾ ਕਿਸ ਤਰ੍ਹਾਂ ਰੈਡੀ ਕਰਵਾਉਣਾਗਾ ਇਹ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਉਸੇ ਤਰ੍ਹਾਂ ਹੀ ਦੁਪੱਟੇ ਨੂੰ ਰੈਡੀ ਕਰਵਾ ਸਕਦੇ ਹੋਗੇ। ਤੇ ਲੋ ਜੀ, ਆਪਾਂ ਤੁਹਾਨੂੰ ਕਾਫੀ ਡਿਜ਼ਾਈਨ ਦਿਖਾ ਚੁੱਕੇ ਆਂਗੇ। ਬਾਕੀ ਤੁਹਾਨੂੰ ਵੀ ਜਿਹੜਾ ਵੀ ਡਿਜ਼ਾਈਨ ਪਸੰਦ ਆਉਂਦਾ ਤੇ ਜਿਹੜਾ ਵੀ ਕਲਰ ਪਸੰਦ ਹੈਗਾ, ਤੁਸੀਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋ। ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਆ।